ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel new Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਸ਼ਹਿਰ ਕੋਟਕਪੂਰੇ ਦੇ ਵਿੱਚ ਚੋਪੜੇ ਮਹੱਲੇ ਦੇ ਵਿੱਚ ਤੇ ਅਮਨਦੀਪ ਵੀਰ ਦੇ ਕੋਲ ਦੋ ਜਾਨਵਰ ਆ ਕਿ ਤਿੰਨ ਬਈ ਕਿ ਇੱਕ ਹੀ ਵਿਖਾ ਦਈਏ?
ਇੱਕ ਹੀ ਝੋਟੀ ਦੀ ਬਾਲਾ ਆ ਤਾਂ ਮਈਆਂ ਊਂ ਚੋਈਆਂ ਵੀ ਆ, ਚੋਈਆਂ ਵੀ ਆ, ਪਰ ਚੋਈਆਂ ਵੀ ਆ।
ਇੱਕ ਝੋਟੀ ਦੀਆਂ ਦੋ ਮਈਆਂ ਹੈਗੀਆਂ ਹੈ, ਪਰ ਉਹ ਚੋਈਆਂ ਉਹ ਵਿਖਾ ਦਿਆਂਗੇ ਤੁਹਾਨੂੰ। ਵੈਸੇ ਇੱਕ ਕੱਟੀ ਵਿਖਾਵਾਂਗੇ ਤੇ ਇੱਕ ਮੈਂ ਟੌਪ। ਆਜੋ ਗੱਲਬਾਤ ਕਰਦੇ ਆ ਬਾਈ ਦੇ ਨਾਲ ਤੇ ਵੀਡੀਓ ਨੂੰ ਸਵਾਦ ਦੇ ਨਾਲ, ਆਨੰਦ ਦੇ ਨਾਲ ਦੇਖ ਲਿਓ, ਕਿਉਂਕਿ ਜਾਨਵਰ ਬਹੁਤ ਚੰਗਾ ਦਿਖਾਉਣਾ ਤੁਹਾਨੂੰ। ਅਮਨਦੀਪ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਿਹਤਾਂ ਕਿਵੇਂ ਬਾਈ?
ਵਧੀਆ ਬਾਈ।
ਚੜ੍ਹਦੀ ਕਲਾ ਜੀ ਸਾਰੇ? ਚਲੋ ਸ਼ੁਕਰ ਆ ਬਾਈ।
ਹਾਂ ਵਧੀਆ।
ਅੱਛਾ, ਮੰਡੀ ਮੁੰਡੀ ਜਾ ਆਇਆ ਫਿਰ ਕੱਲ ਹੈ ਲਾ ਆਇਆ ਖੰਨਾ?
ਹੂੰ ਹਾਂ, ਆਪਣੇ ਪੰਜ ਸੀਗੇ।
ਕਿੰਨੇ ਜਾਨਵਰ ਸੀ ਬਾਈ? ਸਹੀ ਵੇਗੇ ਪੋਣੀ ਹੋ ਗਈ, ਵਧੀਆ, ਚਲੋ ਸ਼ੁਕਰ ਆ ਬਾਈ।
ਹੂੰ ਬਾਈ।
ਅੱਜ ਜਾਨਵਰ ਆਪਾਂ ਇੱਕ ਦਿਖਾਉਣਾ ਕਿ ਦੋ?
ਨਹੀਂ, ਉਹ ਝੋਟੀ ਆ ਇੱਕ ਤਾਂ ਵੱਡੀ ਆ, ਮਈਆਂ ਦੋਨੇ ਚੋਈਆਂ ਵੀ ਹੁਣ।
ਹਾਂ
ਝੋਟੀ ਆ ਤਾਂ ਕੱਲ ਮੰਡੀੋਂ ਲੈਂਦੀ ਆ।
ਠੀਕ ਆ ਬਈ, ਮੰਡੀ ਕੋ ਆਈ ਆ।
ਇਹ ਝੋਟੀ ਪਹਿਲਾਂ ਨਹੀਂ ਇਹ ਵੀ, ਤੇ ਆਹ ਮੈਂ ਹੈਗੀ ਆ, ਇਹਦਾ ਦੁੱਧ ਚੌਦਾਂ ਕਿਲੋ ਤੋਂ ਬਾਹਰ ਹੋਊਗਾ ਹੁਣ।
ਠੀਕ ਆ ਬਈ। ਵੀ ਚੌਦਾਂ ਕੋਈ ਇਹ ਪਹਿਲਾਂ ਨਹੀਂ ਝੋਟੀ ਹੈ।
ਚ ਵਿਚਾਲੜੀ ਵਿਚਾਲੜੀ ਮੈਂ ਥੱਲੇ ਦੁੱਧ ਬਾਹਰ ਹੁਣ ਤਾਂ ਚੋਈ ਵੀ ਹੈ।
ਇਹ ਚੌਦਾਂ ਕਿਲੋ ਤੋਂ ਬਾਹਰ ਦੁੱਧ ਹੈ।
ਮੈਂ ਮੈਨੂੰ ਤਾਂ ਪਤਾ ਨਹੀਂ ਵੀ ਲੇਟ ਹੋ ਗਿਆ ਨਾ, ਮੈਂ ਤਾਂ ਚੇਤਾ ਭੁੱਲ ਬੁੜੀਆਂ ਚੋਤੀ।
ਠੀਕ ਆ ਬਈ, ਠੀਕ। ਹੂੰ ਹੂੰ ਨਹੀਂ ਵੱਡੀ ਵੱਡੀ ਮੈਂ
ਕੋਈ ਨਹੀਂ, ਆਪਦੀ ਦੋ ਟਾਈਮ ਕੋਈ ਹੱਲੀ ਕਰਕੇ ਲੈ ਜਾਵੇ ਯਾਰ।
ਹਾਂ, ਉਹ ਤਾਂ ਕੋਈ ਗੱਲ ਨਹੀਂ, ਖਾਲੀ ਲੇਵੇ ਤਾਂ ਸਗੋਂ ਜੱਜਮੈਂਟ ਵੱਧ ਆਉਂਦੀ ਆ ਬਈ।
ਹਾਂ, ਖਾਲੀ ਲੇਵਾ ਜਾਵਾਂ ਹੁਣ, ਕੋਈ ਚੱਕਰ ਨਹੀਂ ਗੀ, ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਵੇ, ਖੁੱਲਾ ਹੋਊਗਾ।
ਹਾਂ, ਚੌਦਾਂ ਕਿਲੋ ਦੁੱਧ ਕੰਡੇ ਤੇ ਤਿਆਰ ਆ। ਇਹ ਉਹ ਕਿੰਨੇ ਦੀ ਤੇ ਉਹ ਉਹਦੇ ਥੱਲੇ ਕਿੰਨਾ ਦੁੱਧ ਪਾਣਾ?
ਉਹ ਤਾਂ ਬਈ ਯਾਰ ਖੜ ਚੋਂ ਨਿਕਲੀ ਆ, ਮੈਂ ਉਸ ਦਸ ਕਿਲੋ ਦੁੱਧ ਦੇ ਦੂਗੀ, ਦਸ ਚਵਾ ਦਾਂਗੇ ਆਪਾਂ।
ਠੀਕ ਹੈ ਬਸ, ਠੀਕ ਹੈ। ਅੱਛਾ, ਆਹ ਕਿੰਨੇ ਦੀ ਦੇ ਦਿਆਂਗੇ ਵੱਡੀ ਮੈਂ ਜਿਹੜੀ ਆਪਾਂ ਝੋਟੀ ਬਾਰੇ ਬਾਅਦ ਚ ਕਰਦੇ ਗੱਲ,
ਵੱਡੀ ਇੱਕ ਤੀਹ ਦੇ ਦਾਂਗੇ।
ਵੱਡੀ ਮੈਂ ਆਪਾਂ ਇੱਕ ਤੀਹ ਦੀ ਦੇ ਦਿਆਂਗੇ।
ਹੂੰ
ਠੀਕ ਹੈ ਬਾਈ। ਅੱਛਾ, ਤੇ ਹੁਣ ਆ ਰਹੀ ਆ ਆਪਾਂ ਸੂਣ ਵਾਲੀ ਮੈਂ ਤੇ ਹਨਾ, ਉਹਦੀ ਕੀ ਡਿਟੇਲ?
ਤੇ ਉਹ ਝੋਟੀ ਦੇ ਦਾਂਗੇ ਇੱਕ ਪੰਜ ਦੀ,
ਇਹ ਆ ਇੱਕ ਪੰਜ ਦੀ ਦੇ ਦੇਂਗੇ, ਇਹ ਇੱਕ ਪੰਜ ਦੀ ਤੇ ਆ ਇੱਕ।
ਉਹ ਇੱਕ ਪੰਜ ਦੀ ਦੇ ਦਾਂਗੇ। ਇਹ ਦੇਣ ਵਾਲਾ ਹੀ ਹੋਊਗਾ ਇਹਨਾਂ ਦਾ ਮੁੱਲ।
ਠੀਕ ਠੀਕ ਹੈ ਬਾਈ। ਜਿਹੜਾ ਚੌਦਾਂ ਕਿਲੋ ਦੁੱਧ ਚੋਲਿਆ ਜਿਆ ਵੱਡੀ ਮੈਂ ਥੱਲੋਂ ਤੇ ਉਹਦੇ ਦਸ ਕਿਲੋ।
ਹਾਂ, ਤੇ ਉਹ ਪਲੂਣ ਕੱਟੀ ਆ।
ਤੇ ਆਹ ਪਹਿਲਣੀ ਆ ਬਾਈ,
ਪਹਿਲਣਾ ਪਹਿਲਣਾ ਮਤਲਬ ਸੂੰਦੀ ਹੈ ਤਾਂ ਬਸ ਤਿਆਰੀ 'ਚ ਹੀ ਆ।
ਤਿਆਰੀ 'ਚ ਹੀ ਆ ਹਨਾ। ਹੂੰ, ਥੱਲੋਂ ਬਹੁਤ ਖਰੀ ਆ ਹਨਾ ਬਾਈ।
ਹਾਂ, ਹੱਕਾ ਤੈਨੂੰ
ਹੂੰ,
ਹੋ ਤੇ
ਵਾਕਈ ਲੇਵਾ ਲੂਵਾ ਬਹੁਤ ਕੱਟੀ ਨੂੰ ਜਾਨਦਾਰ ਲੱਗਾ ਹਨਾ ਬਾਈ।
ਹੂੰ ਤੋੜ ਦਿੰਦਾ ਬਾਈ।
ਤੇ ਬਾਈ ਕਿਹੜੇ ਸੀਮਨ ਦੀ ਦੱਸਿਆ ਸੀਗਾ?
ਸੀਮਨ ਸੂਮਨ ਦਾ ਆਪਾਂ ਕੋਈ ਨਹੀਂ ਕਹਿਣਾਗਾ ਸਰ, ਬਸ ਸੀਮਨ ਆਪਾਂ ਦੱਸੀ ਚੱਲੀਏ, ਠੀਕ ਆ ਨਾ ਗੱਲ?
ਠੀਕ ਆ ਬਾਈ। ਹਾਂ, ਇੱਕ ਗੱਲ ਦੱਸਾਂ ਬਾਈ, ਲੈਣੀ ਨਾ ਲੈਣੀ ਉਹ ਤਾਂ ਗੱਲ ਹੈਗੀ ਕਿਸੇ ਦੀ ਮਰਜ਼ੀ, ਪਰ ਬ੍ਰਾਂਡ ਚੀਜ਼ ਆ।
ਹਾਂ ਹਾਂ,
ਪਹਿਲਣ ਕੱਟੀ ਨੂੰ ਲੇਵਾ ਲੱਗਣਾ ਐਡਾ ਕੋਈ ਖਾਲਾ ਜੀ ਦਾ ਵਾੜਾ ਥੋੜਾ ਬਾਈ ਹਨਾ।
ਆ ਜਾ ਬੱਤੇ
ਜਦੋਂ ਲੈ ਵੀ ਮਿੱਤਰੋ ਦੇਖੋ ਕਰਾ ਦੀ ਝੋਟੀ ਤੁਸੀਂ ਕਰਮ ਵਾਲੀ ਬਾਈ, ਵਾਕਈ ਚੀਜ਼ ਆ ਯਾਰ ਇੱਕ ਹਨਾ, ਗੱਲ ਕਹਿਣ ਵਾਲੀ ਨੀ ਗੀ। ਥੱਲੋਂ ਥੱਲੋਂ ਤਾਂ ਦੀ ਭਲਵਾਨਾਂ ਵਰਗੀ ਆ ਹਨਾ, ਕੱਦ ਵੀ ਬਹੁਤ ਆ ਬਾਈ ਯਾਰ। ਹੈ ਬਾਈ ਅਮਨਦੀਪ, ਕਿੱਡਾ ਕੱਦ ਹੋਊਗਾ ਖੜੀ ਕੋਲੇ ਬਾਈ?
ਕੱਦ ਵੇ ਮੇਰਾ ਪੰਜ ਸੱਤ ਆ
ਮੇਰਾ ਯਾਰ ਸਾਢੇ ਪੰਜ ਫੁੱਟ ਦੇ ਕਰੀਬ ਉਚਾਈ ਵਾਲੀ ਝੋਟੀ ਆ ਯਾਰ।
ਝੋਟੀ ਦੇ ਕੱਢੀ।
ਕਿਹੜੀਆਂ ਗੱਲਾਂ ਝੋਟੀ ਦੀਆਂ ਬਾਈ, ਜੈਡ ਬਲੈਕ ਕੰਪੀਟੀਸ਼ਨ ਮੇਲਿਆਂ ਵਾਲੀ ਕੱਟੀ ਆ ਬਾਈ ਹਨਾ, ਸਾਰੀ ਇਹ ਚੀਜ਼ਾਂ ਯਾਰ।
ਆ ਜਾ ਬੱਤੇ, ਵੇਖ ਨਾਲ ਸਿੰਗੀ ਸੁੰਗੀ ਵੇਖ ਕੱਟੀ ਦੀ, ਕੋਈ ਆਪਣਾ ਊਣੀ ਆ ਜਮਾਂ ਸਿੰਪਲ ਆ ਝੋਟੀ ਦਾ, ਕੋਈ ਇਹਦੇ ਕੋਲ ਮੇਕਅਪ ਨਹੀਂਗਾ ਇਹਦਾ।
ਹਾਂ ਨਹੀਂ ਨਹੀਂ ਹੈ ਨਹੀਂ ਬਾਈ, ਕੋਈ ਵੀ ਸ਼ੱਕ ਨਹੀਂ, ਇਹ ਨਹੀਂ ਗੱਲ ਹੈਗੀ ਬਾਈ।
ਇਹ
ਆਹ ਵੇਖੋ ਵੀਰੇ ਯਾਰ, ਵਾਕਿਆ ਹੀ ਯਾਰ ਨਾ ਨਾੜਾ ਨੂੜਾ ਦੀਪ ਮੰਨਦਾ ਹੈ ਨਾ, ਚੀਜ਼ ਤਾਂ ਚੀਜ਼ ਹੀ ਹੈ ਯਾਰ ਬਾਈ, ਕੋਈ ਸ਼ੱਕ ਨਹੀਂ ਯਾਰ, ਬ੍ਰਾਂਡ ਹੀ ਆ ਯਾਰ। ਹੈ ਆਹ ਵੇਖੋ ਬਾਈ, ਹੁਣ ਇਹ ਤੇਰਾਂ ਕਿਲੋ ਚੌਦਾਂ ਕਿਲੋ ਦੁੱਧ ਦਊਗੀ ਕੱਟੀ ਪਹਿਲੇ ਸੂਏ ਬਾਈ। ਕੱਟੀ ਹੈ ਵੀ ਕਿਸੇ ਚੰਗੇ ਘਰਾਣੇ ਦੀ ਆ, ਚੰਗੇ ਸੀਮਨ ਦੀ ਆ, ਪਰ ਬਾਈ ਨੂੰ ਪਤਾ ਨਹੀਂਗਾ ਵੀ ਕਿਹੜੇ ਦੀ ਆ ਬਾਈ। ਆਹ ਤਾਂ ਝੋਟੀ ਨਾ। ਹਾਂ ਨਹੀਂ ਨਹੀਂ ਨਹੀਂ, ਸਿਆਣੀ ਗੱਲ ਆ ਬਾਈ, ਸਿਆਣੀ ਗੱਲ ਬਿਲਕੁਲ।
ਯਾਰ ਮੈਂ ਹੁਣ ਐਵੇਂ ਕਿਸੇ ਦੇ ਝੁੱਟ ਦੀ ਪ੍ਰਮੋਸ਼ਨ ਕਰੀ ਚੱਲਾਂ, ਕਹੀ ਚੱਲਾਂ, ਝੂਠ ਮਾਰੀ ਚੱਲਾਂ, ਨਾ ਆਪਾਂ ਕਿਤੇ ਇਹੋ ਜਿਹੇ ਕੰਮਾਂ 'ਚ ਪਏ ਆ, ਨਾ ਪੁੱਛਿਆ ਕਿਤੇ।
ਹਾਂ ਨਹੀਂ ਨਹੀਂ, ਸਹੀ ਗੱਲ ਆ। ਪੂਛ ਵਿਖਾਈ ਬਾਈ, ਕਹਿੰਦਾ ਜੈਡ ਬਲੈਕ। ਅੱਛਾ ਕਿੰਨੇ ਦੀ ਦੇ ਦਈਏ ਬਾਈ ਅਮਨਦੀਪ ਬਾਈ?
ਇਹਦਾ ਫੋਨ ਤੇ ਕਰੂੰ ਮੁੱਲ ਯਾਰ।
ਦੇ ਦਈਏ, ਮੈਂ ਦੱਸ ਦੇ, ਕੋਈ ਨਹੀਂ, ਬ੍ਰਾਂਡ ਆ ਯਾਰ, ਹੈ ਨਿਬੇੜ ਦੇ ਕੰਮ, ਪੈਸੇ ਤਾਂ ਮੰਗਣੇ ਹੀ ਆ, ਚੀਜ਼ ਵੀ ਆ ਯਾਰ, ਤੂੰ ਕਿਹੜਾ ਮੁਫਤ ਲਿਆਇਆ ਕਿਸੇ ਤੋਂ ਪਿਊਸ।
ਹੂੰ ਦੋ ਕਰਾਲੇ, ਦੋ ਪੰਜ ਕਰਾਲੇ, ਦਸ ਕਰਾਲੇ, ਠੀਕ ਆ ਨਾ ਗੱਲ।
ਹਾਂ ਮੁੱਲ ਕੀਤਾ ਵਿੱਚ ਵੀਡੀਓ ਤੇ ਜਦੋਂ ਆਪਾਂ ਵੇਚਣੀ ਆ। ਕਿੰਨੇ ਦੀ ਬਾਈ?
ਇੱਕ ਇੱਕ ਪਝੱਤਰ ਦੀ ਦੇਣੀ ਹੈ, ਉਹ ਕਰਦੇ ਯਾਰ।
ਇੱਕ ਪਝੱਤਰ ਛੋੜ ਕਰ ਦੇਗਾ ਬਾਈ। ਆ ਆ ਦੇਖ ਲਓ, ਇਹ ਉਦੋਂ ਮਾੜੀ ਝੋਟੀ, ਕੱਦ ਏਡਾ ਹੀ ਸੀ, ਸਿੰਗ ਇਹੀ ਸੀ, ਲੇਵਾ ਇਹਦੇ ਨਾਲੋਂ ਘੱਟ ਸੀ, ਗਿਆਰਾਂ ਕਿਲੋ ਦੁੱਧ ਸੀ। ਮੰਨ ਲਾ ਇੱਕ ਲੱਖ ਤੇ ਬਾਈ ਸੱਠ ਹਜ਼ਾਰ ਦੀ ਵਿਕੀ ਸੀ, ਤੇ ਉਹ ਝੋਟੀ ਨੂੰ ਬਾਈ ਇਹ ਮੂੰਹ 'ਚ ਪਾਉਂਦੀ ਆ। ਮੈਂ ਨਹੀਂ ਕਹਿੰਦਾ ਵੀ ਐਵੇਂ ਆਪਾਂ ਤੇਰੀ ਵਡਿਆਈ।
ਬਸ ਤੁਹਾਨੂੰ ਦੱਸਤੀ ਗੱਲ ਵੀ ਪਹਿਲਣ ਕੱਟੀ ਆ, ਠੀਕ ਆ ਨਾ ਗੱਲ।
ਹਾਂ ਕਿਹੜੀ ਚੀਜ਼ਾਂ ਬਾਈ, ਚੀਜ਼ ਦੀਪ ਥਾਣ ਵਿਖਾਈ ਬਾਈ ਅੱਗੋਂ ਜਾ ਕੇ ਮਾੜਾ ਜਿਹਾ ਯਾਰ, ਕੱਟੀ ਦਾ ਸੂਹ ਪੈਣੀ ਆ ਬਾਈ ਕਰਮ ਵਾਲੀ, ਬਸ ਤੁਸੀਂ ਜਦੋਂ ਨੂੰ ਖਰੀਦਣੀ ਉਦੋਂ ਨੂੰ ਸੂਹ ਪੈਣਾ ਨੇ।
ਕੋਈ ਮਰਜ਼ੀ ਹੋਵੇ,
ਆਹ ਥਣ ਵੇਖੋ ਬਾਈ, ਪਹਿਲਾਂ ਕੱਟੀ ਨਹੀਂ ਬਾਈ ਚੀਜ਼ ਆ ਯਾਰ, ਬਾਲੀ ਦਿਲ ਲੱਗੀ ਮੇਰੇ ਤਾਂ, ਬਾਬਾ ਸੁੱਖ ਰੱਖੇ।
ਥਣ ਤਾਂ ਬਹੁਤ ਕੱਢੂਗੀ ਝੋਟੀ ਸੂ ਕੇ, ਚੁਆਈ ਚ ਇਹਦੇ ਬਾਨਾ ਥਣ ਤਾਂ
ਇੱਕ ਪਝੱਤਰ ਦੀ ਕੱਟੀ, ਕੋਈ ਮਹਿੰਗੀ ਨਹੀਂ, ਮਾਰਕੀਟ ਵਾਲਾ ਰੇਟ ਜਮਾਂ ਦੱਸਿਆ।
ਬਸ
ਲੇਵਾ ਵੇਖੋ ਕਿੱਡਾ ਖਰਾ ਫੱਟੀ ਵਾਲਾ ਹਨਾ। ਤੇ ਅੱਛਾ ਬਈ ਕੱਟੀ ਵੀ ਦੇ ਦਿਆਂਗੇ ਨਾਲ ਇੱਕ ਉਹ। ਹੂੰ ਕਿੰਨੇ ਦੀ ਦੇ ਦਿਆਂਗੇ ਬਾਈ?
ਉਹ ਦੇ ਦੇ ਕੱਟੀ। ਤੀਹ ਹਜ਼ਾਰ ਰੁਪਏ ਲੈਣਾ ਕੱਟੀ ਦਾ,
ਤੀਹ ਹਜ਼ਾਰ ਦੀ ਦੇਣੀ ਆ। ਹੈ ਕਿੰਨੇ ਚਿਰ ਦੀ ਆ ਬਾਈ ਉਹ?
ਇੱਕ ਸਾਲ ਤੇ ਡੇਢ ਮਹੀਨੇ ਦੀ ਹੋ ਗਈ।
ਇੱਕ ਸਾਲ ਦੇ ਦਿਨ ਬਾਅਦ ਸਾਢੇ ਤੇਰਾਂ ਮਹੀਨਿਆਂ ਦੀ ਹੋ ਗਈ।
ਹਾਂ
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ ਕੱਟੀ ਵੈਸੇ ਵਿਖਾਤੀ ਦਾ ਮਈਆਂ ਸੀ। ਨੰਬਰ ਹੈਗਾ ਨੱਬੇ ਚਾਰ ਉੱਨੀ।
ਆ ਮਈਆਂ ਦੋਨੇ ਚੰਗੀਆਂ, ਦੁੱਧ ਦੇ ਥੱਲੇ ਚੌਦਾਂ ਕਿਲੋ, ਜਦੋਂ ਕੋਈ ਮਰਜ਼ੀ ਨਾਪ ਕੇ ਲੈ ਜਾਏ ਮੈਂ ਥੱਲੇ।
ਆਹ ਮੈਂ ਥੱਲੇ ਹੈ।
ਹਾਂ ਕੱਟੀ ਮਗਰ ਇਹਦੇ।
ਠੀਕ ਆ ਬਾਈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਅੱਜ ਨੂੰ ਅੱਜ ਨੂੰ ਇਹ ਸੂਈ ਆ, ਅੱਜ ਕਿੰਨੀ ਤਰੀਕ, ਅੱਠ ਦੀ ਨਾ, ਇਹ ਤੇਈ ਤਰੀਕ ਦੀ ਸੂਈ ਆ,
ਹਾਂਜੀ ਤੇਈ ਤਰੀਕ। ਠੀਕ ਆ ਬਾਈ। ਲੈ ਮਿੱਤਰੋ ਦੁੱਧ ਦੁੱਧ ਬਹੁਤ ਖਰੀ ਆ ਹਨਾ ਅਮਨ ਦੀ ਬਾਈ।
ਠੀਕ ਆ ਨਾ ਗੱਲ। ਹਾਂ ਆਹ ਝੋਟੀ ਆ, ਇਹ ਥੱਲੇ ਚਾਰਾਂ ਦਿਨਾਂ ਨੂੰ ਕੋਈ ਮਰਜ਼ੀ ਮੇਰਾ ਸੌਦਾ ਕਰ ਲਵੇ ਫੋਨ ਲਾ ਕੇ, ਇਹ ਥੱਲੇ ਦਸ ਕਿਲੋ ਚੁੱਕ ਲੈ ਜੇ, ਦਸ ਚੋ ਦੂੰ ਦੁੱਧ ਮਿਣ ਕੇ ਲੈ ਜਾ ਉਹਦਾ।
ਹਾਂ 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 ਵੀ ਸਾਈ ਪਾ ਦੇਵੇ ਤੇ ਦਸ ਕਿਲੋ ਦੁੱਧ ਚੋ ਕੇ ਲੈ। ਬਸ ਠੀਕ ਆ ਬਾਈ, ਓਕੇ। ਪਹਿਲਣ ਝੋਟੀ ਆ ਇਹ, ਥੱਲੋਂ ਚੰਗੀ ਬਣਦੀ ਬਾਈ।
ਪਹਿਲਾਂ ਨਾ ਚੌਗੀ ਆ ਮੂੰਹ ਬਹੁਤ ਬਣਦੀ ਯਾਰ ਥੱਲੇ, ਥਣ ਨੂੰ ਬਹੁਤ ਚੰਗਾ, ਨੋਕ ਵਾਲਾ ਥਾਣਾ ਯਾਰ, ਥਣ ਨੂੰ ਬਹੁਤ ਚੰਗਾ, ਠੀਕ ਆ ਨਾ।
ਹੂੰ ਹਾਂ ਨਹੀਂ ਠੀਕ ਆ ਬਾਈ। ਤੇ ਨੰਬਰ ਬਾਈ ਸਕਰੀਨ ਦੇ ਉੱਤੇ ਆ ਬਾਈ ਦਾ, ਪਿੰਡ ਸ਼ਹਿਰ ਕੋਟ।
ਤੇਰਾ ਚੁਆਈ ਬਹੁਤ ਪੋਲੀ, ਮੈਂ ਇਹਦੀ ਵੱਡੀ ਦੀ ਬਹੁਤ ਚੋਲੀ ਪੋਲੀ ਯਾਰ, ਇਹ ਬਹੁਤ ਪੋਲੀ ਆ।
ਠੀਕ ਆ ਬਾਈ, ਲੈ ਸ਼ਹਿਰ ਕੋਟ।
ਇਹ ਤਾਂ ਹਰ ਵਿਆਹ ਖੜੀਆਂ ਸਾਹਮਣੇ ਦੁੱਧ, ਅੱਗੇ ਵੱਡੀ ਮੈਂ ਨਹੀਂ ਸੀ ਖੜੀ ਆਪਣੇ ਪਹਿਲਾਂ ਦੁੱਧ ਉਸ ਮੈਂ ਤੈਨੂੰ ਕਿੰਨਾ, ਮੈਂ ਤੈਨੂੰ ਤੇਰਾਂ ਕਿਲੋ ਕਹਿੰਦਾ ਸੀਗਾ, ਦੁੱਧ ਪੰਦਰਾਂ ਕਿਲੋ ਹੀ ਮੈਂ ਥੱਲੇ ਤਿੰਨ ਟਾਈਮ ਚਵਾ ਕੇ ਦਿੱਤੀ ਆ, ਇੱਕ ਟਾਈਮ ਨਹੀਂ ਹੈ।
ਹੂੰ ਹੂੰ ਹਾਂ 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 ਮੈਂ ਵੇਖ ਲਾ ਬਾਈ ਕਿੰਨੀ ਚੰਗੀ ਮੈਂ। ਠੀਕ ਆ ਬਾਈ, ਵੀਡੀਓ ਤੇ ਲੈ ਕੇ ਗਏ, ਵੀਡੀਓ ਤੇ ਲੈ ਗਏ।
ਹਾਂ ਇਹ ਸ਼ਹਿਰ ਦੇ ਬੰਦੇ ਲੈ ਗਏ ਨਾ, ਦੂਰ ਦੇ ਨਹੀਂ ਲੈ ਗਏ।
ਠੀਕ ਆ ਬਈ ਯਾਰ, ਆਹ ਸਵਾਦ ਆ ਫਿਰ ਯਾਰ, ਜਿਹੜੀ ਚੀਜ਼ ਦੱਸੀ ਯਾਰ ਉਹ ਨਿਕਲੀ ਤਾਂ ਹੈ ਨਾ, ਇਹ ਤਾਂ ਨਹੀਂ ਗੱਲ ਹੈਗੀ ਅਗਲੇ ਦੀ ਭਕਾਈ ਹੋਈ।
ਹਾਂ ਹਾਂ
ਲਾਂਭਾ ਵੀ ਨਹੀਂ ਆਇਆ ਬਈ ਆਪਣਾ ਇੱਥੇ।
ਨਹੀਂ ਬਈ, ਆਪਾਂ ਉਹਨਾਂ ਤੋਂ ਸੱਠ ਮੰਗਿਆ ਸੀ ਉਹਦੇ, ਇੱਕ ਸੱਠ ਸਿਰਫ ਦੋ ਹਜ਼ਾਰ ਛੋਟ ਕੀਤੀ ਉਹਨਾਂ ਨੂੰ।
ਹਾਂ ਹੂੰ ਹਾਂ ਨਹੀਂ ਠੀਕ, ਚੀਜ਼ ਦੇ ਪੈਸੇ ਤਾਂ ਲੈਣੇ ਹੀ ਆ ਬਾਈ ਯਾਰ।
ਦੁੱਧ ਪੰਦਰਾਂ ਕਿਲੋ ਪੂਰਾ ਚਵਾ ਕੇ ਦਿੱਤਾ ਉਹਨਾਂ ਨੂੰ।
ਨਹੀਂ ਸਵਾਦ ਆ ਬਾਈ। ਤੇ ਨੰਬਰ ਬਾਈ ਦਾ ਨੱਬੇ ਚਾਰ ਉੱਨੀ ਇਕਾਹਠ ਚਾਰ।
ਤੇ ਉਹ ਦੂਜੀ ਮੈਂ ਸੀ ਖੜੀ ਤੇ ਬੱਲੀ ਮੈਂ ਖੜੀ ਸੀ, ਚੌਦਾਂ ਕਿਲੋ ਦੁੱਧ ਥੱਲੇ ਨਾਲ ਨਿੱਕੀ ਜੀ ਮੈਂ ਸੀ।
ਹਾਂ ਹੂੰ ਹਾਂ ਨਿੱਕੀ ਜੀ ਮੈਂ ਸੀ ਯਾਰ।
ਇੱਕ ਦਸ ਕੀਤਾ ਸੀ ਮੁੱਲ, ਇੱਕ ਪੰਜ ਦੀ ਹੋ ਦਿੱਤੀ।
ਹਾਂ ਇਹ ਲੈ ਕਿੱਡਾ ਲੇਵਾ ਚੰਗਾ ਹੀ ਉਹਨੂੰ, ਉਹ ਵੀ ਇੱਥੇ ਵੇਖੀ ਘਰੇ ਕਿ ਲੈ ਕੇ ਗਿਆ ਸੀ ਮੰਡੀ।
ਹਾਂ ਉਹ ਵੀ ਅੱਗੇ ਘਰੇ ਵੀਡੀਓ ਨਹੀਂ, ਉਹ ਲੈ ਤੇਰੇ ਰਾਮਪੁਰ ਵਾਲੇ ਤੇ ਲੈ ਗਏ ਸੀ ਬੰਦੇ।
ਖੈਰ ਚਲੋ ਸ਼ੁਕਰ ਆ ਬਈ। ਲੈ ਮਿੱਤਰੋ ਬਹੁਤ ਧੰਨਵਾਦ।
ਨਾਲੇ ਬਈ ਉਹ ਬੈਂਡ ਚਵਾਈ ਦਿੱਤੀ ਆ ਮੈਂ।
ਠੀਕ ਹੈ, ਗਰੰਟੀ ਤੇ ਗਈ।
ਹਾਂ ਦੋ ਟਾਈਮ ਦੋਵਾਂ ਦਿਨਾਂ ਬੰਦੇ ਮੇਰੇ ਲਿਹਾਜੀ ਸੀ ਉਹ, ਪਹਿਲਾਂ ਵੀ ਤੇਰੀ ਵੀਡੀਓ ਬਈਆਂ ਲੈ ਕੇ ਦੋ ਦਿਨਾਂ ਮਗਰੋਂ ਪੈਸੇ ਪਏ ਉਹਨਾਂ ਤੋਂ, ਜਾਣ ਕੇ ਪਏ ਗਿਆ ਕਿਵੇਂ, ਇਹ ਜਣੇ ਖਣੇ ਤੋਂ ਨਹੀਂ ਹੁੰਦੇ ਗੇ, ਬੰਦੇ ਨਾਲ ਹੁੰਦਾ ਵਾਹ ਵੀ।
ਠੀਕ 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 ਹੈ, ਕਿਆ ਬਾਤ ਆ ਬਈ ਜੀ। ਹਾਂ ਨਹੀਂ ਠੀਕ ਆ ਬਈ, ਸਿਆਣੀ ਨਹੀਂ ਹੁੰਦੀ ਬਈ। ਮੈਂ ਤੂੰ ਲੈਣਾ ਵੀ ਚੀਜ਼ ਬਈ ਚੋ ਕੇ ਦੋ ਟਾਈਮ ਤੋਂ।
ਨਹੀਂ ਬੰਦੇ ਸੀ ਨਾ ਆਪਣੇ ਲਿਹਾਜੀ ਸੀਗੇ, ਉਹ ਮੈਨੂੰ ਕਹਿੰਦੇ ਯਾਰ ਸ਼ਨੀਵਾਰ ਅੱਜ ਤੇ ਕੱਲ ਨੂੰ ਆਇਆ ਤਾਂ ਮੈਂ ਕਿਹਾ ਵੀ ਸੋਮਵਾਰ ਦੇ ਦਿਓ, ਮੈਂ ਲੈ ਜਾਊ।
ਹਾਂ ਹੂੰ ਹਾਂ ਨਾ, ਸਹੀ ਗੱਲ ਆ ਬਈ, ਸਹੀ। ਹਾਂ, ਸਿਆਣੀ ਗੱਲ ਆ ਬਈ। ਲੈ ਮਿੱਤਰੋ, ਇਹ ਸਹੀ ਗੱਲ ਆ, ਵਿਸ਼ਵਾਸ ਹੁੰਦਾ, ਪਰ ਤੁਸੀਂ ਵੀ ਨਾ ਘਰ ਘਰ ਕਈ ਵਾਰੀ ਤੁਸੀਂ ਚੀਜ਼ ਲੈ ਕੇ ਗਏ ਖੱਜਲ ਵੀ ਬਹੁਤ ਕਰਦੇ ਆ ਇਹ ਅਸੀਂ।
ਹੂੰ, ਨਹੀਂ ਉਹ ਬੰਦੇ ਆਪਣੇ ਸੀ ਆਪਦੇ।
ਹਾਂ ਅਮਨਦੀਪ ਬਾਈ, ਨੰਬਰ ਬਾਈ ਦਾ ਸਕਰੀਨ ਤੇ ਆ, ਵੀਡੀਓ ਦੇਖਣ ਲਈ।
ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ।
ਅੱਛਾ, ਨੰਬਰ ਸਕਰੀਨ ਤੇ ਆ, ਸ਼ਹਿਰ ਕੋਟਕਪੂਰਾ, ਚੋਪੜਾ ਮੁਹੱਲਾ ਬੰਦਾ ਪੂਰਾ ਘੈਂਟ ਆ। ਧੰਨਵਾਦ ਵੀਡੀਓ ਦੇਖਣ।